ਇਹ ਇੱਕ ਸੰਪਰਕ ਮੁਹਿੰਮ ਚਲਾਈ ਹੈ ਡੀਜੀਪੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ, ਜਿਹੜਾ ਪਬਲਿਕ ਦਾ ਤੇ ਪੁਲਿਸ ਦਾ ਆਪਸ 'ਚ ਤਾਲਮੇਲ ਵਧੇ। ਕਈ ਪਿੰਡਾਂ ਇੱਦਾਂ ਦੀਆਂ ਹੁੰਦੀਆਂ ਕਿ ਲੋਕੀ ਪੁਲਿਸ ਕੋਲ ਆਉਂਦੇ ਹੀ ਨਹੀਂ ਹੈਗੇ, ਠੀਕ ਹੈ ਨਾ? ਉਹ ਛੱਡ ਪਰਾਂ, ਪੁਲਿਸ ਦਾ ਕੰਮ ਆ, ਅਸੀਂ ਕੀ ਲੈਣਾ ਦੇਣਾ ਇਸ ਕੰਮ ਤੋਂ। ਇਸੇ ਚੀਜ਼ ਨੂੰ ਵੀ ਆਪਸ 'ਚ ਤਾਲਮੇਲ ਵਧਿਆ ਰਵੇ, ਰਿਸ਼ਤੇਦਾਰ ਨਾਲ ਵੀ ਸੰਪਰਕ ਟੁੱਟ ਜਾਵੇ ਨਾ, ਉਹ ਵੀ ਦੂਰ ਹੋ ਜਾਂਦੇ ਆ, ਹੋ ਜਾਂਦੇ ਕਿ ਨਹੀਂ ਹੋ ਜਾਂਦੇ? ਅਸੀਂ ਉਸੇ ਚੀਜ਼ ਨੂੰ ਲੈ ਕੇ ਚਲਾਈ ਹੈ ਮੁਹਿੰਮ। ਕੋਈ ਸਰਕਾਰ ਦੀ ਨਵੀਂ ਜ਼ਿੰਮੇਵਾਰੀ ਹੈ ਜਾਂ ਕੋਈ ਗੁਪਤ ਚੌਕੀ ਪੈ ਗਈ, ਸਾਨੂੰ ਦੱਸੋ, ਅਸੀਂ ਗਾਂਹ ਤੱਕ ਪਹੁੰਚਾਈਏ। ਇਹ ਨਹੀਂ ਕਿ ਪੁਲਿਸ ਤੱਕ ਤੁਹਾਨੂੰ ਕਹਾਂ, ਸਿਵਲ ਪ੍ਰਸ਼ਾਸਨ ਦੀਆਂ ਵੀ ਹੋਣ, ਕਈ ਕਮੀਆਂ ਪੇਸ਼ੀਆਂ ਹੁੰਦੀਆਂ, ਕਈ ਗੱਲਾਂ ਸਿਵਲ ਪ੍ਰਸ਼ਾਸਨ ਨਹੀਂ ਦੱਸਦਾ ਆਪਣੇ ਉੱਪਰ ਨੂੰ, ਐਸਡੀਐਮ ਨੂੰ, ਡੀਸੀ ਸਾਹਿਬ ਨੂੰ, ਠੀਕ ਹੈ ਨਾ? ਉਹ ਅਸੀਂ ਗਾਂਹ ਪਹੁੰਚਾਈ ਦੀਆਂ ਸਾਰੀਆਂ ਚੀਜ਼ਾਂ। ਤੇ ਤੁਹਾਡੇ ਤੋਂ ਸਹਿਯੋਗ ਮੰਗਦੇ ਨਾਲੇ ਹੋਰ ਪਹਿਲਾਂ ਵੀ ਕੀਤੀਆਂ ਮੀਟਿੰਗਾਂ, ਨਸ਼ਿਆਂ ਦੇ ਵਿੱਚ ਵੀ ਕੀਤੀਆਂ, ਠੀਕ ਹੈ ਨਾ? ਕੋਈ ਸਾਡੀ ਹੈਲਪਲਾਈਨ ਚੱਲਦੀ ਪਈ ਆ 75070 29029 ਚੱਲਦੀ ਪਈ, ਲਾਇਆ ਕਰੋ ਨਾਲ ਸਾਰੀ ਪੈਂਪਲੇਟ ਲਾ ਕੇ ਦਿਆ ਕਰੋ ਸਾਰਿਆਂ ਨੂੰ। ਇੱਕ ਹੈਲਪਲਾਈਨ ਚਲਾਈ ਨਸ਼ਿਆਂ ਦੀ। ਦੇਖੋ, ਨਸ਼ਿਆਂ ਦਾ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਮੇਰਾ ਬੱਚਾ ਪੀਂਦਾ, ਕੋਈ ਨਾ ਕੋਈ ਪੀਂਦਾ, ਕੋਈ ਨਾ ਕੋਈ ਪੀਂਦਾ। ਸਾਡਾ ਹੀ ਸਾਥ, ਤੁਹਾਡਾ ਹੀ ਸਾਥ ਹੋਊਗਾ ਤਾਂ ਹੀ ਆਪਾਂ ਉਹਨਾਂ ਨੂੰ ਕਵਰ ਕਰ ਸਕਦੇ ਹਾਂ। ਇੱਕ ਹੈਲਪਲਾਈਨ ਨੰਬਰ ਜਿਹੜਾ ਦੱਸਿਆ ਤੁਹਾਨੂੰ ਮੈਂ, 75070 29029, ਤੇ ਉਹ 'ਤੇ WhatsApp message ਪਾ ਦਿਓ ਕਿ ਹਾਂ ਜੀ, ਇਹ ਸ਼ਾਮ ਨੂੰ 5 ਵਜੇ ਕਾਲੇ ਮੋਟਰਸਾਈਕਲ ਤੇ ਆਉਂਦਾ ਜੀ ਮੋਟਰਸਾਈਕਲ ਤੇ, ਜਾਂ ਕਿਸੇ ਦੇ ਕੈਮਰੇ 'ਚ ਫੋਟੋ ਆਈ ਉਹ ਵੀ ਪਾ ਦਿਓ, ਸਾਡੇ ਕੈਮਰੇ ਚੱਲਦੇ ਆ, ਆਉਂਦੇ ਵੀ ਤੇ ਫੋਨ ਤੇ ਫੜ ਲਓ। ਤੁਹਾਨੂੰ ਪਤਾ ਕਿ ਇਹ ਬੰਦਾ ਡੇਲੀ ਆਉਂਦਾ, ਤੁਸੀਂ ਫੜ ਲਓ, ਪਰ ਕੁੱਟੋ ਮਾਰੋ ਨਾ ਉਹਨੂੰ, ਉਹ ਕੰਮ ਪੁਲਿਸ ਦਾ। ਕੋਈ ਸਮਾਨ ਵੇਚਦੇ, ਕੋਈ ਜਾਂ ਕੋਈ ਆਉਂਦਾ, ਜਾਂ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹ ਦੱਸੋ। ਕਈ ਵਾਰੀ ਪਿੰਡ ਦਾ ਮੋਹਤਬਰ ਬੰਦਾ ਆਉਂਦਾ, ਕੋਈ ਲੰਬੜਦਾਰ, ਆਪਣੇ ਆਪਣੇ ਗੱਲ ਤੇ ਲਈਓ ਉੱਦਾਂ ਕਈ ਵਾਰੀ ਮੋਹਤਬਰ, ਇਹ ਨਹੀਂ ਕਿ ਸਾਰੇ ਲੋਅਰ ਕਲਾਸ ਹੀ ਨਸ਼ਾ ਕਰਦੇ ਆ, ਵੱਡੇ ਵੱਡੇ ਵੀ ਕਰਦੇ ਆ। ਕਈਆਂ ਨੂੰ ਸ਼ਰਮ ਮਾਰਦੀ ਹੈ, ਕੀ ਮੈਂ ਕਹਾਂਗਾ, ਮੈਂ ਲੰਬੜਦਾਰ ਹੋ ਕੇ ਮੇਰਾ ਮੁੰਡਾ ਨਸ਼ਾ ਕਰਦਾ। ਇਸ ਤਰ੍ਹਾਂ ਦੀ ਝਿਜਕ ਕੋਈ ਚੀਜ਼ ਨਹੀਂ ਹੈ। ਜੇ ਆਪਾਂ ਇੱਕ ਬੱਚੇ ਦੀ ਜਾਨ ਬਚਾ ਲਈ ਹੈ ਤੇ ਇਸ ਤੋਂ ਵੱਡੀ ਹੋਰ ਕੀ ਪ੍ਰਾਪਤੀ ਆ? ਉਹ ਹੈ ਕੋਈ ਇਸ ਤੋਂ ਵੱਡਾ ਹੋਰ ਪੁੰਨ ਦਾ ਕੰਮ? ਤੁਸੀਂ ਆਪ ਦੱਸੋ। ਮੇਰੀ ਸੋਚ ਇਹ ਕਹਿੰਦੀ ਹੈ ਕਿ ਮੈਂ ਇੱਕ ਬੰਦੇ ਦੀ ਜਾਨ ਬਚਾ ਦੇਵਾਂ, ਮੈਂ ਆਪਣੇ ਆਪ ਨੂੰ ਸਫਲ ਸਮਝਾਂਗਾ। ਇਹੀ ਮੋਟਿਵ ਸਾਰਿਆਂ ਦੇ ਦਿਮਾਗ 'ਚ ਹੋਣਾ ਚਾਹੀਦਾ।
ਤੇ ਬਾਕੀ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ। ਜਿਹੜੇ ਦੁਕਾਨਦਾਰ ਹੈਗੇ ਆ, ਚੌਕੀਦਾਰ ਜ਼ਰੂਰ ਰੱਖਣ, ਆਪਣੇ ਕੈਮਰੇ ਕੂਮਰੇ ਬਕਾਇਦਾ ਐਕਟੀਵੇਟ ਹੋਣ ਤੇ ਧਿਆਨ ਰੱਖੋ ਤੁਸੀਂ ਆਪਣਾ, ਅਸੀਂ ਤੁਹਾਡੇ ਨਾਲ ਹੀ ਆ। ਹੁਣ ਜੇ ਇੱਕ ਥਾਣੇ ਦੇ ਵਿੱਚ 15 ਬੰਦੇ ਆ ਤੇ 25 ਪਿੰਡ ਪੈਂਦੇ ਆ, ਨਹੀਂ ਕਵਰ ਹੁੰਦੇ। ਤੁਹਾਡੇ ਸਹਿਯੋਗ ਨਾਲ ਹੀ ਆ। ਅੱਤਵਾਦ ਵੀ ਆਇਆ ਸੀਗਾ, ਖਤਮ ਹੋਇਆ, ਪਬਲਿਕ ਦੇ ਸਹਿਯੋਗ ਨਾਲ ਖਤਮ ਹੋਇਆ। ਇਕੱਲਾ ਪੁਲਿਸ ਨੇ ਨਹੀਂ ਕੀਤਾ, ਤੁਹਾਡੇ ਸਹਿਯੋਗ ਨਾਲ। ਇਸੇ ਤਰ੍ਹਾਂ ਨਸ਼ਾ ਹੈ ਜਿਹੜਾ, ਉਹ ਵੀ ਆਪਾਂ ਤੁਹਾਡੇ ਸਹਿਯੋਗ ਨਾਲ ਖਤਮ ਕਰਨਾ ਹੈ। ਅਸੀਂ ਕੁਛ ਨਹੀਂ ਕਰ ਸਕਦੇ ਤੁਹਾਡੇ ਨਾਲ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਮਾੜਾ ਮੋਟਾ ਬੰਦਾ ਕੋਈ ਵੀ ਦਿਸਦਾ, ਕੋਈ ਮਾੜਾ ਬੰਦਾ ਕੋਈ ਵੀ ਹੋਵੇ, ਚੰਗੇ ਕੰਮ ਕਰਦੇ ਕਈ, ਉਹਨਾਂ ਨੂੰ SDM ਸਾਹਿਬ, DC ਸਾਹਿਬ ਸਨਮਾਨਿਤ ਵੀ ਕਰਦੇ ਆ। ਜਿੱਦਾਂ ਆਹ ਪਰਾਲੀਆਂ ਨੂੰ ਅੱਗ ਲਾਈ ਸੀ, ਕਈ ਬੰਦਿਆਂ ਨੇ ਕਿਹਾ ਜੀ ਮੈਨੂੰ 6 ਸਾਲ ਹੋ ਗਏ ਮੈਂ ਪਰਾਲੀ ਨੂੰ ਅੱਗ ਨਹੀਂ ਲਾਈ। ਤੇ ਇਹੋ ਜਿਹੇ ਬੰਦੇ ਨੂੰ ਐਪਰੀਸ਼ੀਏਟ ਵੀ ਕਰਦੀ ਸਰਕਾਰ, ਤੇ ਮਾੜਿਆਂ ਤੇ ਨੱਥ ਵੀ ਪਾਈ ਦੀ ਹੈ ਤੇ ਚੰਗਿਆਂ ਨੂੰ ਸਾਥ ਵੀ ਦਈਦਾ। ਠੀਕ ਹੈ ਨਾ? ਬਾਕੀ ਅਸੀਂ ਕਹਿੰਦੇ ਕਿ ਪਬਲਿਕ ਦਾ ਤੇ ਪੁਲਿਸ ਦਾ ਆਪਸ ਦੇ ਵਿੱਚ ਤਾਲਮੇਲ ਵਧੀਆ ਬਣਿਆ ਰਵੇ ਤੇ ਇਹ ਵਧਣਾ ਚਾਹੀਦਾ। ਹੋਰ ਜੇ ਤੁਹਾਨੂੰ ਕੋਈ ਦੁੱਖ ਤਕਲੀਫ, ਥਾਣੇ 'ਚ ਨਹੀਂ ਕੰਮ ਹੁੰਦਾ, ਮੈਂ ਵੀ ਦਫ਼ਤਰ ਬੈਠਾ ਹੁੰਦਾ ਹਰ ਵੇਲੇ, ਮੈਨੂੰ ਦੱਸੋ। ਜੇ ਕੋਈ ਹੋਰ ਕੋਈ ਤੁਹਾਡੇ ਮਨ 'ਚ ਦੁੱਖ ਤਕਲੀਫ ਜਾਂ ਕੋਈ ਚੰਗਾ ਕੰਮ ਕੀਤਾ ਜਾਂ ਮਾੜਾ ਕੰਮ ਕੀਤਾ, ਸਾਡੇ ਨਾਲ ਸ਼ੇਅਰ ਕਰ ਸਕਦੇ ਆ। ਆਪਾਂ ਉਸ ਚੀਜ਼ ਨੂੰ ਆਪਣੇ ਧਿਆਨ 'ਚ ਰੱਖਾਂਗੇ, ਉਸ ਚੀਜ਼ ਨੂੰ ਜਿਹੜਾ ਗਲਤ ਕੰਮ ਹੋ ਰਿਹਾ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਤੁਸੀਂ ਇੰਨਾ ਕੀਮਤੀ ਟਾਈਮ ਕੱਢਿਆ ਆਪਣਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੱਸੋ ਕੋਈ ਤੁਸੀਂ।
ਦੂਰੀ ਬਣੀ ਹੋਈ ਹੈ, ਉਹਨੂੰ ਦੂਰੀ ਨੂੰ ਘਟਾਉਣ ਦੀ ਕੋਸ਼ਿਸ਼ ਕਰਨੀ ਹੈ। ਦੂਰੀ ਇਸ ਤਰੀਕੇ ਨਾਲ ਹੀ ਘਟ ਸਕਦੀ ਹੈ ਵੀ ਆਪਾਂ ਕੀ ਆ ਵੀ ਥੋੜ੍ਹਾ ਜਿਹਾ ਸਾਥ ਦਈਏ। ਜਿਵੇਂ ਆਪਾਂ ਹੁਣ ਗਰੁੱਪ ਅੱਜ ਜਿਵੇਂ ਇਹਨਾਂ ਨੇ ਗਰੁੱਪ ਬਣਾਇਆ ਸੀ, ਆਪਾਂ ਉਹ ਐਡ ਕੀਤਾ, ਠੀਕ ਗੱਲ। ਤੇ ਉਹਦੇ ਨਾਲ ਕੀ ਹੁੰਦਾ ਵੀ ਸਾਨੂੰ ਜਿਹੜੀ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਜਿਹੜੀ ਚੱਜ ਨਾਲ ਜਿਹੜੀ ਪਤਾ ਲੱਗ ਜਾਂਦੀ, ਠੀਕ ਗੱਲ। ਪਹਿਲਾਂ ਕੀ ਹੁੰਦਾ ਸੀ, ਜਦੋਂ ਆਪਾਂ ਕਿਤੇ ਐਕਸੀਡੈਂਟ ਹੁੰਦਾ ਸੀ ਰੋਡ ਤੇ, ਜਦੋਂ ਐਕਸੀਡੈਂਟ ਹੁੰਦਾ ਆਪਾਂ ਉਹਨੂੰ ਇਸ ਕਰਕੇ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਵੀ ਸਾਨੂੰ ਪੁਲਿਸ ਨੇ ਜਿਹੜਾ ਉਹਦੀ ਗਵਾਹ ਰੱਖ ਲੈਣਾ, ਜਾਂ ਅਸੀਂ ਡਾਕਟਰ ਕੋਲ ਜਾਵਾਂਗੇ ਤਾਂ ਡਾਕਟਰ ਸਾਨੂੰ ਬਹਾਲੂਗਾ। ਇਹ ਆਮ ਧਾਰਨਾ ਜੀ। ਇਸ ਨੂੰ ਬਹੁਤ ਜ਼ਰੂਰੀ ਆ ਔਰ ਇਹ ਗੱਲ ਨੂੰ ਸਮਝਣ ਦੀ ਪਲੀਜ਼ ਜ਼ਰੂਰੀ ਕੋਸ਼ਿਸ਼ ਕਰਿਓ, ਠੀਕ ਹੈ ਜੀ। ਜਦੋਂ ਵੀ ਕੋਈ ਵੀ ਐਕਸੀਡੈਂਟ ਹੋਊਗਾ ਤੇ ਜਿਹੜਾ ਇਹ ਮਿਨਿਸਟਰੀ ਹਾਈਵੇ, ਜਿਹੜੀ ਮਿਨਿਸਟਰੀ ਹਾਈਵੇ ਆਪਣਾ ਕੇਂਦਰ ਸਰਕਾਰ ਵੱਲੋਂ ਇਹ ਜਾਰੀ ਹੋਇਆ ਹੈ, ਸਪੈਸ਼ਲ ਸਕੀਮ ਜਾਰੀ ਹੋਈ ਆ। ਜੇ ਕੋਈ ਵੀ ਬੰਦਾ ਜਿਹੜਾ ਕਿਸੇ ਐਕਸੀਡੈਂਟ ਦੇ ਵਿੱਚ ਕਿਸੇ ਦੀ ਹੈਲਪ ਕਰੂਗਾ, ਉਹਨੂੰ ਨਾ ਤੇ ਪੁਲਿਸ ਤੰਗ ਕਰੂਗੀ ਤੇ ਨਾ ਹੀ ਉਹਨੂੰ ਡਾਕਟਰ ਸਾਹਿਬ ਉਹ ਮਤਲਬ ਉਹਦੀ ਹਾਜ਼ਰੀ ਪਾਉਣਗੇ। ਕੌਣ ਫਰਾਡ ਬਾਏ ਕੌਣ ਕਹਿੰਦਾ ਹੈ। ਜੇ ਅਸੀਂ ਕਿਸੇ ਵੀ, ਜਿਵੇਂ ਹੁਣ ਗਾਂਹ ਧੁੰਦਾਂ ਚੱਲੀਆਂ, ਜਿੰਨੇ ਜ਼ਿਆਦਾ ਐਕਸੀਡੈਂਟ ਹੁੰਦੇ ਪਏ ਆ, ਅਗਰ ਉਹਨਾਂ ਐਕਸੀਡੈਂਟਾਂ ਵਿੱਚ ਅਸੀਂ ਕਿਸੇ ਦੀ ਸਹਾਇਤਾ ਕਰਾਂਗੇ, ਕਿਸੇ ਨੂੰ ਬਚਾਵਾਂਗੇ, ਉਹਦੇ ਨਾਲ ਕੀ ਆ, ਜਿਹੜੀ ਸਰਕਾਰ ਆ ਉਹ ਜਿਹੜਾ ਤੁਹਾਨੂੰ ਐਪਰੀਸ਼ੀਏਟ ਕਰੂਗੀ ਵਗੈਰਾ। ਕਈ ਵਾਰੀ ਉਹਦੇ ਵਿੱਚ ਕੀ ਹੋਊਗਾ ਵੀ ਜੇ ਕਿਸੇ ਨੂੰ ਬਲੱਡ ਵਗੈਰਾ ਦੀ ਲੋੜ ਹੋਊਗੀ, ਜਿਹੜੇ ਬੰਦੇ ਨੇ ਉਹ ਇੰਨੀ ਜ਼ਿਆਦਾ ਸਹਾਇਤਾ ਕੀਤੀ ਹੋਊਗੀ, ਜਿਹਨੇ ਮੇਰੇ ਤੋਂ ਵੱਧ ਵਾ, ਉਹਦੇ ਵਾਸਤੇ ਅਗਰ ਨਾਲ।
ਜਿਹੜੀ ਆ ਤੇ ਉਹ ਜਿਹੜਾ ਪ੍ਰੋਵਾਈਡ ਜਿਹੜਾ ਮੁਫਤ ਹੋਊ। ਇਸ ਕਰਕੇ ਹੁਣ ਇਸ ਗੱਲ ਨੂੰ ਜ਼ਿਆਦਾ ਜ਼ਰੂਰੀ ਰੱਖਣਾ, ਅਸੀਂ ਇਹਨਾਂ ਨੂੰ ਲਵਾਵਾਂਗੇ ਵੀ, ਤੁਹਾਡੇ ਏਰੀਏ ਦੇ ਵਿੱਚ ਵੀ ਲਵਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਸਾਰੇ ਥਾਵਾਂ ਤੇ ਲੱਗ ਜਾਣ। ਠੀਕ ਹੈ ਜੀ। ਇਹਦੇ ਵਿੱਚ ਪੂਰਾ ਹੀ ਤਫਸੀਲ ਨਾਲ ਇਸ ਗੱਲ ਨੂੰ ਲਿਖਿਆ ਹੋਇਆ ਪੂਰਾ, ਜਿਹੜਾ ਡਾਕਟਰ ਜਿਹੜਾ ਜਾਂ ਪੁਲਿਸ ਜਿਹੜੀ ਆ ਉਹ ਮਤਲਬ ਉਹਨੂੰ ਨਹੀਂ ਤੰਗ ਕਰੂਗੀ। ਈਵਨ ਇਹ ਆ ਵੀ ਜਿਹੜਾ ਬੰਦਾ ਐਕਸੀਡੈਂਟ ਵਿੱਚ ਕਿਸੇ ਬੰਦੇ ਦੀ ਸਹਾਇਤਾ ਕਰਨ ਵਾਸਤੇ ਲੈ ਕੇ ਆਉਂਦਾ, ਉਹ ਬਕਾਇਦਾ ਉਹਨਾਂ ਕੋਲ ਸਲਿੱਪ ਲਊਗਾ ਆਣ ਕੇ, ਚਾਹੇ ਜੇ ਉਹ ਪੁਲਿਸ ਡਿਪਾਰਟਮੈਂਟ ਕੋਲ ਲੈ ਕੇ ਆਉਂਦਾ ਤਾਂ ਪੁਲਿਸ ਡਿਪਾਰਟਮੈਂਟ ਕੋਲੋਂ ਲਊਗਾ, ਕੰਸਰਨ ਅਫਸਰ ਤੋਂ। ਜਿਵੇਂ ਚੌਕੀ ਆ, ਚੌਕੀ ਇੰਚਾਰਜ ਤੋਂ ਥਾਣੇ ਆਏ ਤਾਂ ਥਾਣੇ ਦੇ ਅਫਸਰ ਉਹਨਾਂ ਕੋਲ ਮੰਗ ਕਰ ਸਕਦੇ ਹੋ ਤੁਸੀਂ ਸਲਿੱਪ ਦੀ ਵੀ ਆ ਜੀ, ਆਹ ਬੰਦੇ ਲੈ ਕੇ ਆਏ ਜੀ, ਆਹ ਤੁਹਾਡੇ ਹੈਂਡ ਓਵਰ ਕੀਤੇ ਆ ਜੀ, ਜਾਂ ਆਹ ਗੱਲ ਆ ਜੀ, ਆਪਾਂ ਉਹਦੀ ਸਲਿੱਪ ਦਿਓ।
ਹੈਲੋ। ਹਾਂਜੀ। ਮੈਂ ਇੱਕ ਮਿੰਟ ਇੱਥੇ ਮੀਟਿੰਗ ਕੰਮ ਦੱਸ।
ਠੀਕ ਹੈ ਜੀ। ਇਸੇ ਤਰ੍ਹਾਂ ਹੀ ਡਾਕਟਰ ਸਾਹਿਬ ਕੋਲ ਤੁਸੀਂ ਜੇਕਰ ਲੈ ਕੇ ਜਾਓਗੇ, ਚੌਕੀ ਵਾਲੀ ਗੱਲ ਨਹੀਂ ਹੈ ਵੀ ਡਾਕਟਰ ਸਾਹਿਬ ਸਗੋਂ ਤੁਹਾਨੂੰ ਕੋਈ ਦੱਸਣ ਦੀ ਕੋਸ਼ਿਸ਼ ਕਰਨਗੇ ਵੀ ਤੁਸੀਂ ਲੈ ਕੇ ਆਏ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਂਦਾ ਗੱਲ।
ਹਾਂ, ਤੁਸੀਂ ਜਿਹੜੀ ਆ ਉਹਨਾਂ ਦੇ ਕੋਲੋਂ ਸਲਿੱਪ ਮੰਗ ਸਕਦੇ ਹੋ, ਤੁਸੀਂ ਲੈ ਸਕਦੇ ਹੋ। ਆਹ ਬੰਦਾ ਜਿਹੜਾ ਆਹ ਲੈ ਕੇ ਆਏ ਜੀ, ਜਾਂ ਉਹਨਾਂ ਦੇ ਇੱਦਾਂ ਦੇ ਆ ਜੀ, ਇਹਨਾਂ ਦੀ ਗੁਰੂ ਨਾਨਕ ਸਿੰਘ ਜੀ ਉਹਨਾਂ ਕੋਲ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।
ਇਹ ਜਨਸੰਪਰਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਡੀਜੀਪੀ ਸਾਹਿਬ ਵੱਲੋਂ, ਐਸਐਸਪੀ ਫਰੀਦਕੋਟ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਇੱਕ ਸੰਪਰਕ ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਇਹ ਆ ਕਿ ਪਬਲਿਕ ਦਾ ਤੇ ਪੁਲਿਸ ਦਾ ਆਪਸ ਦੇ ਵਿੱਚ ਤਾਲਮੇਲ ਵਧੇ। ਜਿਹੜੀਆਂ ਦੂਰੀਆਂ ਹੁੰਦੀਆਂ, ਇੱਕ ਡਰ ਹੁੰਦਾ ਪੁਲਿਸ ਦਾ ਕਿ ਆਪਾਂ ਕੋਈ ਗੱਲਬਾਤ ਹੋ ਜਾਵੇ ਤੇ ਝਿਜਕਦੇ ਆ ਕਿਸੇ ਵੀ ਕੰਮ ਦੇ ਵਿੱਚ ਆਉਣ ਦੇ, ਆਪਾਂ ਪੁਲਿਸ ਥਾਣੇ ਨਹੀਂ ਜਾ ਸਕਦੇ। ਇਹ ਸੰਪਰਕ ਉਸੇ ਵਾਸਤੇ ਚਲਾਈ ਗਈ ਹੈ ਕਿ ਸਾਡੀਆਂ ਜਿਹੜੀ ਦੂਰੀਆਂ ਆਪਸ ਦੇ ਵਿੱਚ ਇਹ ਨਜ਼ਦੀਕੀਆਂ 'ਚ ਆਉਣ ਤੇ ਅਸੀਂ ਕੋਈ ਦੁੱਖ ਤਕਲੀਫ ਹੈਗੀ ਆ ਸੁਣ ਸਕੀਏ, ਤੇ ਜੇ ਸਰਕਾਰ ਨੇ ਜੋ ਪ੍ਰਾਪਤੀਆਂ ਕੀਤੀਆਂ, ਜੋ ਕੰਮ ਕੀਤੇ ਆ, ਉਹ ਆਪਾਂ ਪਬਲਿਕ ਤੱਕ ਪਹੁੰਚਾ ਸਕੀਏ।
ਇੱਕ ਸਰ, ਜੇ ਟ੍ਰੈਫਿਕ ਦੀ ਹੁਣ ਜਿਵੇਂ ਅੱਗੇ ਆਉਣ ਵਾਲੇ ਸਮੇਂ 'ਚ ਆਪਣੇ ਸਰਦੀ ਦਾ ਹੈ, ਧੁੰਦ ਵਗੈਰਾ ਪੈ ਜਾਣੀ ਹੈ, ਉਹਦੇ ਬਾਰੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਹੈ?
ਦੇਖੋ ਜੀ, ਉਹਦੇ ਵਿੱਚ ਆਪਾਂ ਅਵੇਅਰਨੈਸ ਮੀਟਿੰਗਾਂ ਸਾਡੀਆਂ ਹਰ ਜਗ੍ਹਾ ਚੱਲਦੀਆਂ ਪਈਆਂ, ਚੱਲਦੀਆਂ ਚੱਲਦੀਆਂ ਰਹਿੰਦੀਆਂ, ਕੰਟੀਨਿਊ ਚੱਲਦੀਆਂ। ਤੇ ਇਹਦੇ ਵਿੱਚ ਆਪਾਂ ਇਹੀ ਕਹਾਂਗੇ ਕਿ ਤੁਸੀਂ ਧੁੰਦ ਤੋਂ ਥੋੜ੍ਹਾ ਬਚ ਕੇ ਚੱਲੋ। ਤੇ ਇੱਕ ਮੇਨ ਜਿਹੜੇ ਮੇਰੇ ਹੈਗੇ ਟਰੱਕ ਚਲਾਉਂਦੇ, ਟਰਾਲੀਆਂ ਚਲਾਉਂਦੇ ਆ, ਉਹਨਾਂ ਦੇ ਮਗਰ ਆਪਾਂ ਰਿਫਲੈਕਟਰ ਵਗੈਰਾ ਵੀ ਲਗਾਏ ਸੀਗੇ ਤੇ ਕਾਫੀ ਵੰਡੇ ਵੀ ਸੀ, ਸਮੱਗਰੀ ਵੰਡੀ ਸੀਗੀ ਕਿ ਜਿਹਦੇ ਵਿੱਚ ਮਤਲਬ ਕਿ ਲੋਕੀ ਸਮੂਥਲੀ ਚੱਲ ਸਕਣ। ਕਈ ਵਾਰੀ ਹੁੰਦਾ ਕਿ ਰਸਤੇ 'ਚ ਟਰਾਲੀ ਖਰਾਬ ਹੋਈ, ਉਹਦੇ ਮਗਰ ਕੋਈ ਰਿਫਲੈਕਟਰ ਜਾਂ ਕੋਈ ਰਿਫਲੈਕਟਿੰਗ ਟੇਪ ਨਹੀਂ ਲੱਗੀ ਹੁੰਦੀ ਆ, ਕੋਈ ਵਹੀਕਲ ਵਿੱਚ ਵੱਜਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ।
ਇੱਕ ਸਰ, ਇੱਥੇ ਸੇਠਾ ਸਿੰਘ ਵਾਲੇ ਫੈਕਟਰੀ ਲੱਗੀ ਹੋਈ ਹੈ, ਐਨਰਜੀ ਪਲਾਂਟ, ਉਹ ਜਾਂਦੇ ਤਾਂ ਟਰਾਲੀ ਨੇ ਲੇਕਿਨ ਓਵਰਲੋਡ ਬਹੁਤ ਹੁੰਦੇ ਆ, ਉਹਦੇ ਬਾਰੇ ਕੀ ਕਹਿਣਾ ਸਰ ਉਹ ਕੋਈ?
ਉਹਨਾਂ ਦੇਖੋ ਜੀ, ਆਪਾਂ ਚਲਾਨ ਕਰੀ ਜਾਂਦੇ ਨਾਲ ਨਾਲ, ਜਿਹੜੀ ਸਾਨੂੰ ਨਜ਼ਰ 'ਚ ਆਉਂਦੀਆਂ ਸਾਨੂੰ, ਚਲਾਨ ਆਪਾਂ ਕਰਦੇ ਪਏ ਉਹਨਾਂ ਦੇ, ਬਿਲਕੁਲ ਚਲਾਨ ਕਰਾਂਗੇ।
Thank you sir.